ਫਾਰਮਰ ਡਿਪਟੀ ਸੀਐਮ ਓਪੀ ਸੋਨੀ ਜੀ, ਸਾਡੇ ਜੁਗਲ ਕਿਸ਼ੋਰ ਸ਼ਰਮਾ ਜੀ, ਸਾਡੇ ਫਾਰਮਰ ਐਕਸ ਐਮਐਲਏ, ਉਹਨਾਂ ਨੇ ਉੱਥੇ ਲੜੀ, ਸੁਨੀਲ ਬੱਬੀ ਜੀ, ਸ਼ਰਮਾ ਜੀ, ਸਭ ਲੋਕ ਜੀ ਬਹੁਤ। ਔਰ ਬੇਨਤੀ ਕਰਦੇ ਹਾਂ ਕਿ ਜਦੋਂ ਇੱਕ ਵਾਰੀ ਉਹਨਾਂ ਨੇ ਸਾਰੀਆਂ।
ਅੱਜ ਸਾਡੀ ਨਾ ਖੁੱਲੀ ਚਰਚਾ ਜਿਹੜੀ ਆ ਸਾਰੇ ਪੰਜਾਬ 'ਚ ਹੋ ਰਹੀ ਆ। ਤੁਸੀਂ ਦੇਖਿਆ ਜਦੋਂ ਦੇ ਦਵਿੰਦਰ ਯਾਦਵ ਜੀ ਸਾਡੇ ਜਿਹੜੇ ਪ੍ਰਭਾਰੀ ਬਣ ਕੇ ਆਏ ਨੇ, ਉਹ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਤੇ ਤੁਹਾਨੂੰ ਪਤਾ ਸਾਡੀ ਲੋਕ ਸਭਾ ਇਲੈਕਸ਼ਨਸ ਆ ਰਹੀਆਂ ਨੇ, ਉਹਦੇ ਵਾਸਤੇ ਇੱਕ ਜਿਹੜੀ ਖੁੱਲੀ ਚਰਚਾ ਦਾ ਮੰਚ ਤਿਆਰ ਕੀਤਾ ਗਿਆ congress ਦਿਹਾਤੀ ਦੇ ਵਿੱਚ, ਜਿਹਦੇ ਵਿੱਚ ਸਾਰੇ ਲੋਕ ਸਭਾ ਹਲਕਿਆਂ ਤੋਂ ਵਰਕਰ ਤਕਰੀਬਨ ਸਾਰੇ ਆਉਣਗੇ ਔਰ ਖੁੱਲ੍ਹ ਕੇ ਗੱਲ ਹੋਏਗੀ, ਆਪਣੇ ਦਿਲ ਦੀ ਗੱਲ। ਕਈ ਵਾਰੀ ਜਿਹੜਾ ਵਰਕਰ ਉਹ ਨਹੀਂ ਕਰ ਸਕਦਾ, ਕਿਉਂਕਿ ਮੀਟਿੰਗਾਂ ਤੁਸੀਂ ਅਕਸਰ ਵੇਖਦੇ ਜੇ, ਤੁਸੀਂ ਸਾਰੇ ਸਿਆਣੇ ਜੇ ਵੀ ਲੀਡਰਸ ਗੱਲ ਕਰ ਜਾਂਦੇ ਆ। ਇੱਥੇ ਅੱਜ ਲੀਡਰਸ ਗੱਲ ਨਹੀਂ ਕਰਨਗੇ, ਇੱਥੇ ਯਾਦਵ ਜੀ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਵਿਚਾਰ ਹੈ ਰੱਖਣ ਵਾਸਤੇ ਕਹਿਣਗੇ, ਤੂੰ ਆਪਣਾ ਵਿਚਾਰ ਰੱਖ ਸਕਦਾ ਤੇ ਖੁੱਲ੍ਹ ਕੇ ਬੋਲ ਸਕਦਾ। ਇਸੇ ਕਰਕੇ ਜਿਹੜੀ ਮੀਡੀਆ ਉਹਨੂੰ ਅਲਾਉਡ ਨਹੀਂਗਾ, ਕਿਉਂਕਿ ਇਹ ਘਰ ਦੇ ਵਿੱਚ ਇੱਕ ਸਮਾਗਮ ਹੈ। ਉਸ ਤੋਂ ਬਾਅਦ ਤੁਹਾਨੂੰ ਬਾਈਟ ਦਿੱਤੀ ਜਾਊਗੀ, ਹਰ ਇੱਕ ਚੀਜ਼ ਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ ਕੀ ਹੋਇਆ ਤੇ ਕਿਵੇਂ ਹੋਇਆ।
ਸਰ ਸਰ ਕੌਣ ਕੌਣ ਸ਼ਾਮਲ ਹੋ ਰਿਹਾ ਇਸ ਮੀਟਿੰਗ ਦੇ ਵਿੱਚ?
ਸਾਰੇ, ਜਦੋਂ ਮੈਂ ਕਿਹਾ ਸਾਰੇ ਲੋਕ ਸਭਾ ਹਲਕੇ 'ਚ, ਸਾਰੇ ਸਾਰੇ ਪੰਜੇ ਵਿਧਾਨ ਸਭਾ ਦੇ ਵਿੱਚ ਜਿੰਨੇ ਸਾਡੇ ਲੀਡਰਸ ਨੇ, ਐਕਸ ਐਮ ਐਲ ਐਸ ਨੇ, ਐਮ ਐਲ ਐਸ ਨੇ, ਜਿੰਨੇ ਬਲਾਕ ਪ੍ਰੈਜ਼ੀਡੈਂਟ ਨੇ, ਜਿੰਨੇ ਪ੍ਰੈਜ਼ੀਡੈਂਟ ਨੇ, ਜਿੰਨੇ ਸਾਡੇ ਵਿੰਗ ਨੇ, ਚਾਹੇ ਉਹ ਦਿਹਾਤੀ ਦੇ ਵਿੰਗ ਨੇ, ਚਾਹੇ ਉਹ ਸ਼ਹਿਰੀ ਦੇ ਵਿੰਗ ਨੇ, ਯੂਥ ਦੇ ਵਿੰਗ ਨੇ, ਲੇਡੀਜ਼ ਦੇ ਵਿੰਗ ਨੇ, ਸਾਰੇ ਦੇ ਸਾਰੇ ਆ ਰਹੇ ਆ।
ਸਿੱਧੂ ਸਾਹਿਬ ਆਉਣਗੇ?
ਦੇਖੋ, ਮੈਂ ਤੁਹਾਨੂੰ ਜਦੋਂ ਕਹਿ ਤਾ ਵੀ ਸਾਰੇ ਆਉਣਗੇ, ਇਹ ਖੁੱਲਾ ਚਰਚਾ ਹੈ, ਖੁੱਲੀ ਮੰਚ ਹੈ, ਕਿਸੇ ਨੂੰ ਪਰਸਨਲ ਇਨਵੀਟੇਸ਼ਨ ਨਹੀਂ ਗਿਆ। ਪਹਿਲੀ ਗੱਲ, ਕਿਸੇ ਨੂੰ ਪਰਸਨਲ, ਮੈਂ ਬੀਇੰਗ ਅ ਸਪੋਕਸਮੈਨ, ਮੈਂ ਅੰਮ੍ਰਿਤਸਰ ਤੋਂ ਸਪੋਕਸਮੈਨ ਹਾਂ, ਮੈਨੂੰ ਵੀ ਨਹੀਂ ਗਿਆ। ਪਰ ਇਹ ਸਾਡਾ ਖੁੱਲਾ ਮੰਚ ਆ, ਖੁੱਲੀ ਚਰਚਾ ਹੈ। ਜਦੋਂ ਖੁੱਲਾ, ਜਦੋਂ ਸਾਰਾ ਖਾੜਾ ਹੀ ਖੁੱਲਾ ਹੈ ਤੇ ਫਿਰ ਜਿਹੜਾ ਮਰਜ਼ੀ ਆਵੇ।
ਲੱਗਦਾ ਕਿ ਜਿਹੜੇ ਰੁੱਸੇ ਉਹਨਾਂ ਨੂੰ ਮਨਾਇਆ ਜਾਵੇਗਾ?
ਦੇਖੋ, ਰੁੱਸਿਆ ਰੁੱਸਣਾ ਮਨਾਉਣਾ ਇਹ ਪਾਰਟੀਆਂ ਚੱਲਦਾ ਰਹਿੰਦਾ। ਬਹੁਤ ਵੱਡੀ ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਹੈ, ਇਹ ਚੱਲਦਾ ਰਹਿੰਦਾ, ਬਿਲਕੁਲ ਕੋਈ ਸ਼ੱਕ ਨਹੀਂ। ਬਹੁਤ ਸੋਹਣਾ ਤੁਹਾਡਾ ਕੁਐਸਚਨ ਹੈ। ਰੁੱਸਿਆਂ ਨੂੰ ਮਨਾ ਕੇ ਨਾਲ ਲੈ ਕੇ ਚੱਲਣ ਦੇ ਨਾਲ ਜਿਹੜੀ ਪਾਰਟੀ ਉਹ ਮਜ਼ਬੂਤ ਹੁੰਦੀ ਹੈ।
ਇਹ ਸੰਧੂ ਸਾਹਿਬ, ਇੱਕ
जब से इंचार्ज पंजाब बना हूँ तब से मेरी ये कोशिश है कि हमारे जो कार्यकर्ता हैं, हमारे लीडर्स हैं, हम उनसे मिल सकें, उनसे बात कर सकें, उनसे चर्चा कर सकें, क्या क्या समस्याएं वो देखते हैं, क्या क्या हमारे जो चैलेंजेस हैं वो हमारे सामने क्या है, और उसमें जो हमारे कार्यकर्ता है, चाहे वो बूथ के लेवल का है, चाहे वो हमारे मंडल के लेवल का है, उन सभी के हम सुझाव ले रहे हैं। तो बहुत अच्छे सुझाव मुझे पिछली जो मीटिंग छः हमने अभी तक पार्लियामेंट में की हैं, बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही है।
राजा वड़िंग कई रुसे हुए नजर आ रहे हैं, उनको लेकर भी सवाल खड़े हो रहे हैं।
नहीं नहीं, राजा वड़िंग जी भी आ रहे हैं, दो दिन जरूर उनको तबीयत खराब होने की वजह से वो नहीं पहुंच पाए थे, लेकिन राजा वड़िंग जी हैं या बाजवा जी हैं या हमारे जितने भी सीनियर लीडर्स हैं।
एमपी के एमपी का जो उम्मीदवार होगा उसके लिए भी चर्चा होगी इसमें?
अभी नहीं, ये ये सिर्फ हमारा हमारे संगठन को कैसे मजबूत किया जा सकता है, संगठन क्या क्या चैलेंजेस देखता है उस बारे में।
ਫਾਰਮਰ ਡਿਪਟੀ ਸੀਐਮ ਓਪੀ ਸੋਨੀ ਜੀ, ਸਾਡੇ ਜੁਗਲ ਕਿਸ਼ੋਰ ਸ਼ਰਮਾ ਜੀ, ਸਾਡੇ ਫਾਰਮਰ ਐਕਸਐਸ ਉਹਨਾਂ ਨੇ ਉੱਥੇ ਉਹਨਾਂ ਦੀ ਸੁਨੀਲ ਦੱਤੀ ਜੀ, ਸ਼ਰਮਾ ਜੀ, ਸਭ ਨੂੰ ਜੀ ਬਹੁਤ ਔਰ ਬੇਨਤੀ ਕਰਦੇ ਹਾਂ ਕਿ ਜਦੋਂ ਇੱਕ ਵਾਰੀ ਉਹਨਾਂ ਨੇ ਸਾਰੀਆਂ।
ਅੱਜ ਸਾਡੀ ਨਾ ਖੁੱਲੀ ਚਰਚਾ ਜਿਹੜੀ ਆ ਸਾਰੇ ਪੰਜਾਬ 'ਚ ਹੋ ਰਹੀ ਆ। ਤੁਸੀਂ ਦੇਖਿਆ ਜਦੋਂ ਦੇ ਦਵਿੰਦਰ ਯਾਦਵ ਜੀ ਸਾਡੇ ਜਿਹੜੇ ਪ੍ਰਭਾਰੀ ਬਣ ਕੇ ਆਏ ਨੇ, ਉਹ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਤੇ ਤੁਹਾਨੂੰ ਪਤਾ ਸਾਡੀ ਲੋਕ ਸਭਾ ਇਲੈਕਸ਼ਨਸ ਆ ਰਹੀਆਂ ਨੇ, ਉਹਦੇ ਵਾਸਤੇ ਇੱਕ ਜਿਹੜੀ ਖੁੱਲੀ ਚਰਚਾ ਦਾ ਮੰਚ ਤਿਆਰ ਕੀਤਾ ਗਿਆ congress ਦਿਹਾਤੀ ਦੇ ਵਿੱਚ, ਜਿਹਦੇ ਵਿੱਚ ਸਾਰੇ ਲੋਕ ਸਭਾ ਹਲਕਿਆਂ ਤੋਂ ਵਰਕਰ ਤਕਰੀਬਨ ਸਾਰੇ ਆਉਣਗੇ ਔਰ ਖੁੱਲ੍ਹ ਕੇ ਗੱਲ ਹੋਏਗੀ, ਆਪਣੇ ਦਿਲ ਦੀ ਗੱਲ। ਕਈ ਵਾਰੀ ਜਿਹੜਾ ਵਰਕਰ ਉਹ ਨਹੀਂ ਕਰ ਸਕਦਾ, ਕਿਉਂਕਿ ਮੀਟਿੰਗਾਂ ਤੁਸੀਂ ਅਕਸਰ ਵੇਖਦੇ ਜੇ, ਤੁਸੀਂ ਸਾਰੇ ਸਿਆਣੇ ਜੇ ਵੀ ਲੀਡਰਸ ਗੱਲ ਕਰ ਜਾਂਦੇ ਆ। ਇੱਥੇ ਅੱਜ ਲੀਡਰਸ ਗੱਲ ਨਹੀਂ ਕਰਨਗੇ, ਇੱਥੇ ਯਾਦਵ ਜੀ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਵਿਚਾਰ ਹੈ ਰੱਖਣ ਵਾਸਤੇ ਕਹਿਣਗੇ, ਤੂੰ ਆਪਣਾ ਵਿਚਾਰ ਰੱਖ ਸਕਦਾ ਤੇ ਖੁੱਲ੍ਹ ਕੇ ਬੋਲ ਸਕਦਾ। ਇਸੇ ਕਰਕੇ ਜਿਹੜੀ ਮੀਡੀਆ ਉਹਨੂੰ ਅਲਾਉਡ ਨਹੀਂਗਾ, ਕਿਉਂਕਿ ਇਹ ਘਰ ਦੇ ਵਿੱਚ ਇੱਕ ਸਮਾਗਮ ਹੈ। ਉਸ ਤੋਂ ਬਾਅਦ ਤੁਹਾਨੂੰ ਬਾਈਟ ਦਿੱਤੀ ਜਾਊਗੀ, ਹਰ ਇੱਕ ਚੀਜ਼ ਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ ਕੀ ਹੋਇਆ ਤੇ ਕਿਵੇਂ ਹੋਇਆ।
ਸਰ ਸਰ ਕੌਣ ਕੌਣ ਸ਼ਾਮਲ ਹੋ ਰਿਹਾ ਇਸ ਮੀਟਿੰਗ ਦੇ ਵਿੱਚ?
ਸਾਰੇ, ਜਦੋਂ ਮੈਂ ਕਿਹਾ ਸਾਰੇ ਲੋਕ ਸਭਾ ਹਲਕੇ 'ਚ, ਸਾਰੇ ਸਾਰੇ ਪੰਜੇ ਵਿਧਾਨ ਸਭਾ ਦੇ ਵਿੱਚ ਜਿੰਨੇ ਸਾਡੇ ਲੀਡਰਸ ਨੇ, ਐਕਸ ਐਮ ਐਲ ਐਸ ਨੇ, ਐਮ ਐਲ ਐਸ ਨੇ, ਜਿੰਨੇ ਬਲਾਕ ਪ੍ਰੈਜ਼ੀਡੈਂਟ ਨੇ, ਜਿੰਨੇ ਪ੍ਰੈਜ਼ੀਡੈਂਟ ਨੇ, ਜਿੰਨੇ ਸਾਡੇ ਵਿੰਗ ਨੇ, ਚਾਹੇ ਉਹ ਦਿਹਾਤੀ ਦੇ ਵਿੰਗ ਨੇ, ਚਾਹੇ ਉਹ ਸ਼ਹਿਰੀ ਦੇ ਵਿੰਗ ਨੇ, ਯੂਥ ਦੇ ਵਿੰਗ ਨੇ, ਲੇਡੀਜ਼ ਦੇ ਵਿੰਗ ਨੇ, ਸਾਰੇ ਦੇ ਸਾਰੇ ਆ ਰਹੇ ਆ।
ਸਿੱਧੂ ਸਾਹਿਬ ਆਉਣਗੇ?
ਦੇਖੋ, ਮੈਂ ਤੁਹਾਨੂੰ ਜਦੋਂ ਕਹਿ ਤਾ ਵੀ ਸਾਰੇ ਆਉਣਗੇ, ਇਹ ਖੁੱਲਾ ਚਰਚਾ ਹੈ, ਖੁੱਲੀ ਮੰਚ ਹੈ, ਕਿਸੇ ਨੂੰ ਪਰਸਨਲ ਇਨਵੀਟੇਸ਼ਨ ਨਹੀਂ ਗਿਆ। ਪਹਿਲੀ ਗੱਲ, ਕਿਸੇ ਨੂੰ ਪਰਸਨਲ, ਮੈਂ ਬੀਇੰਗ ਅ ਸਪੋਕਸਮੈਨ, ਮੈਂ ਅੰਮ੍ਰਿਤਸਰ ਤੋਂ ਸਪੋਕਸਮੈਨ ਹਾਂ, ਮੈਨੂੰ ਵੀ ਨਹੀਂ ਗਿਆ। ਪਰ ਇਹ ਸਾਡਾ ਖੁੱਲਾ ਮੰਚ ਆ, ਖੁੱਲੀ ਚਰਚਾ ਹੈ। ਜਦੋਂ ਖੁੱਲਾ, ਜਦੋਂ ਸਾਰਾ ਅਖਾੜਾ ਹੀ ਖੁੱਲਾ ਹੈ ਤੇ ਫਿਰ ਜਿਹੜਾ ਮਰਜ਼ੀ ਆਵੇ।
ਲੱਗਦਾ ਕਿ ਜਿਹੜੇ ਰੁੱਸੇ ਉਹਨਾਂ ਨੂੰ ਮਨਾਇਆ ਜਾਵੇਗਾ?
ਦੇਖੋ, ਰੁੱਸਿਆ ਰੁੱਸਣਾ ਮਨਾਉਣਾ ਇਹ ਪਾਰਟੀਆਂ ਚੱਲਦਾ ਰਹਿੰਦਾ। ਬਹੁਤ ਵੱਡੀ ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਹੈ, ਇਹ ਚੱਲਦਾ ਰਹਿੰਦਾ। ਬਿਲਕੁਲ ਕੋਈ ਸ਼ੱਕ ਨਹੀਂ। ਬਹੁਤ ਸੋਹਣਾ ਤੁਹਾਡਾ ਕੁਐਸਚਨ ਹੈ। ਰੁੱਸਿਆਂ ਨੂੰ ਮਨਾ ਕੇ ਨਾਲ ਲੈ ਕੇ ਚੱਲਣ ਦੇ ਨਾਲ ਜਿਹੜੀ ਪਾਰਟੀ ਉਹ ਮਜ਼ਬੂਤ ਹੁੰਦੀ ਹੈ।
ਇਹ ਸੰਧੂ ਸਾਹਿਬ, ਇੱਕ
जब से इंचार्ज पंजाब बना हूँ तब से मेरी ये कोशिश है कि हमारे जो कार्यकर्ता हैं, हमारे लीडर्स हैं, हम उनसे मिल सकें, उनसे बात कर सकें, उनसे चर्चा कर सकें, क्या क्या समस्याएं वो देखते हैं, क्या क्या हमारे जो चैलेंजेस हैं वो हमारे सामने क्या है, और उसमें जो हमारे कार्यकर्ता है, चाहे वो बूथ के लेवल का है, चाहे वो हमारे मंडल के लेवल का है, उन सभी के हम सुझाव ले रहे हैं। बहुत अच्छे सुझाव मुझे पिछली जो मीटिंग छः हमने अभी तक पार्लियामेंट में की हैं, बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही है।
राजा वड़िंग अनुशासन से गायब नजर आ रहे हैं, उनको लेकर भी सवाल खड़े हो रहे हैं।
नहीं नहीं, राजा वड़िंग जी भी आ रहे हैं। दो दिन जरूर उनको तबीयत खराब होने की वजह से वो नहीं पहुंच पाए थे, लेकिन राजा वड़िंग जी हैं या बाजवा जी हैं या हमारे जितने भी सीनियर लीडर्स हैं।
एमपी के एमपी का जो उम्मीदवार होगा उसके लिए भी चर्चा होगी इसमें?
अभी नहीं, ये ये सिर्फ हमारा हमारे संगठन को कैसे मजबूत किया जा सकता है, संगठन क्या क्या चैलेंजेस देखता है, उस बारे में।